ਅਮਰੀਕਾ ਦੀ ਇੱਕ ਇਹੋ ਜਿਹੀ ਕੰਧ ਆ ਜਿਹੜੀ ਚਿਊਇੰਗਮ ਦੀ ਆ। ਸਹੀ ਸੁਣਿਆ ਤੁਸੀਂ, Bubbul Gum ਦੀ ਕੰਧ ਆ ਅਮਰੀਕਾ ਦੇ ਵਿੱਚ। ਕਿੱਦਾਂ ਇਹ ਚਿਊਇੰਗਮ ਦੀ ਕੰਧ ਇਹ ਬਣੀ, ਕਿਵੇਂ, ਕਿਹਨੇ ਬਣਾਈ, ਇਹ ਸਾਰੀ ਗੱਲਬਾਤ ਕਰਦੇ ਆਂ। ਇੱਕ ਵਾਰ ਦੀ ਗੱਲ ਆ, ਜਦ ਦੋ ਬੰਦੇ ਚੌੜ-ਚੌੜ ਦੇ ਵਿੱਚ ਰਸਤੇ ਉੱਤੋਂ ਲੰਘੇ ਜਾ ਰਹੇ ਸੀ ਤੇ ਉਹਨਾਂ ਨੇ ਚੌੜ-ਚੌੜ ਦੇ ਵਿੱਚ ਆਪਣੇ ਮੂੰਹ ਦੇ ਵਿੱਚੋਂ ਚਿੰਗਮ ਕੱਢ ਕੇ ਡਸਟਬਿਨ 'ਚ ਨਹੀਂ ਸੁੱਟੀ, ਉਹਨਾਂ ਨੇ ਕੰਧ ਨਾਲ ਚਿਪਕਾਤੀ। ਇਹ ਕੰਧ ਬਣੀ ਕਿੱਥੇ ਆ? ਅਮਰੀਕਾ ਦੇ ਸਿਆਟਲ ਸ਼ਹਿਰ ਦੀ ਮਾਰਕੀਟ ਦੇ ਵਿੱਚ ਇਹ ਕੰਧ ਆ। ਉਹ ਤੁਰੇ ਜਾਂਦੇ ਦੋ ਬੰਦਿਆਂ ਨੇ ਚਿੰਗਮ ਚਿਪਕਾਤੀ, ਜਿਹਦੇ ਨਾਲ ਲੋਕਾਂ ਨੇ ਉਸ ਚੀਜ਼ ਨੂੰ ਨੈਗੇਟਿਵ ਲੈ ਕੇ, ਯਾਨੀ ਕਿ ਨੈਗੇਟਿਵ ਨਹੀਂ ਲਿਆ, ਨੈਗੇਟਿਵ ਲੈਣ ਦੀ ਬਜਾਏ ਉਹਨਾਂ ਦੀ ਰੀਸ ਕੀਤੀ। ਜਦ ਵੀ ਕੋਈ ਹੋਰ ਬੰਦਾ ਉੱਥੋਂ ਦੀ ਲੰਘਿਆ ਜਾਂਦਾ ਸੀ, ਉਹ ਲੰਘਦਾ ਕਰਦਾ ਆਪਣੇ ਮੂੰਹ ਦੇ ਵਿੱਚੋਂ ਚਿਊਇੰਗਮ ਕੱਢ ਕੇ ਉਸ ਜਗ੍ਹਾ ਦੇ ਉੱਪਰ ਲਗਾ ਦਿੰਦਾ ਸੀ। 1993 ਤੋਂ ਲੋਕ ਇੱਥੇ ਬਬਲ ਗੰਮਾਂ ਯਾਨੀ ਕਿ ਚਿਊਇੰਗਮਾਂ ਲਗਾਉਂਦੇ ਆਉਂਦੇ ਨੇ, ਇਹ ਸੁਣਿਆ ਗਿਆ ਏ। ਅਮਰੀਕਾ ਦੇ ਸਿਆਟਲ ਸ਼ਹਿਰ ਦੇ ਨੇੜੇ ਤੇੜੇ ਐਂ ਕਿਹਾ ਜਾਂਦਾ ਕਿ ਚਿਊਇੰਗਮ ਜ਼ਿਆਦਾ ਫੇਮਸ ਆ ਜਾਂ ਜ਼ਿਆਦਾ ਤਰ੍ਹਾਂ ਦੀ ਬਬਲ ਗਮ ਜੋ ਮਿਲਦੀ ਆ, ਜੋ ਲੋਕ ਖਾਣਾ ਪਸੰਦ ਕਰਦੇ ਨੇ। ਤਾਂ ਤੁਰੇ ਜਾਂਦੇ ਲੋਕ ਇਸ ਜਦੋਂ ਸਟਰੀਟ ਵਿੱਚ ਦੀ ਗੁਜ਼ਰਦੇ ਨੇ, ਲੰਘਦੇ ਨੇ, ਆਪਣੇ ਮੂੰਹ ਦੇ ਵਿੱਚੋਂ ਚਿਊਇੰਗਮ ਕੱਢ ਕੇ ਕੰਧ ਦੇ ਉੱਪਰ ਲਗਾ ਦਿੰਦੇ ਸੀ। ਇਸੇ ਤਰ੍ਹਾਂ 1993 ਤੋਂ ਜਦੋਂ ਇਹ ਲੈ ਬਣਦੀ ਆਈ, ਇਹ ਚੌੜ-ਚੌੜ ਦੇ ਵਿੱਚ ਇੱਕ ਇੰਨਾ ਕੁ ਹਿਸਟੋਰੀਕਲ ਪਲੇਸ ਬਣ ਗਿਆ ਕਿ ਸਰਕਾਰ ਵੀ ਹੈਰਾਨ ਰਹਿ ਗਈ। ਪਹਿਲਾਂ ਤਾਂ ਇੱਥੇ ਸਫਾਈ ਕਰਮਚਾਰੀਆਂ ਵੱਲੋਂ ਨਾਲ ਦੀ ਨਾਲ ਸਫਾਈ ਵੀ ਕੀਤੀ ਗਈ ਸੀ, ਨਾਲ ਦੀ ਨਾਲ ਸਫਾਈ ਵੀ ਕੀਤੀ ਜਾ ਰਹੀ ਸੀ। ਲੇਕਿਨ ਜਦੋਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗੀ ਕਿ ਲੋਕ ਜਾਂ ਹਟ ਨਹੀਂ ਰਹੇ ਜਾਂ ਇਹ ਚੀਜ਼ ਖਿੱਚ ਦਾ ਕੇਂਦਰ ਬਣ ਰਹੀ ਆ, ਤਾਂ ਉਹਨਾਂ ਨੂੰ ਵੀ ਸਰਕਾਰ ਵੱਲੋਂ ਰੋਕਿਆ ਗਿਆ। ਫਿਰ ਸੰਨ 2000 ਪੂਰੇ ਦੇ ਵਿੱਚ, 2000 ਸੰਨ ਦੇ ਵਿੱਚ ਇਹ 50 ਫੁੱਟ ਲੰਬੀ, ਯਾਨੀ ਕਿ ਕਹਿ ਦਈਏ 50 ਫੁੱਟ ਇਸ ਕੰਧ ਦੀ ਲੰਬਾਈ ਹੋ ਗਈ ਸੀ, ਜਿਹਦੇ ਉੱਤੇ ਲੋਕਾਂ ਨੇ ਚਿਊਇੰਗਮਾਂ ਲਾ ਲਾ ਕੇ, ਲਾ ਲਾ ਕੇ ਇਹਨੂੰ ਚਿਊਇੰਗਮ ਵਾਲੀ ਕੰਧ ਵੱਜਣ ਲਾਤਾ। ਇਹ ਪਲੇਸ ਜ਼ਿਆਦੇ ਅਮਰੀਕਾ ਦੇ ਵਿੱਚ ਹੋਰ ਪਲੇਸ ਨਾਲੋਂ ਟੂਰਿਸਟ ਦਾ ਇੱਕ ਖਿੱਚ ਦਾ ਕੇਂਦਰ ਬਣੀ ਕਰਕੇ ਸਰਕਾਰ ਨੇ ਇੱਥੇ ਸਫਾਈ ਕਰਾਉਣ ਤੋਂ ਮਨ੍ਹਾ ਕਰਤਾ। ਤੇ ਅੱਜ ਵੀ ਜੋ ਇੱਥੇ ਟੂਰਿਸਟ ਜਾਂਦੇ ਨੇ, ਨਵੇਂ-ਨਵੇਂ ਘੁੰਮਣ ਜਾਂਦੇ ਨੇ, ਇੱਥੇ ਘੁੰਮਣਾ ਪਸੰਦ ਕਰਦੇ ਨੇ, ਉਹ ਅਮਰੀਕਾ ਦੇ ਇਹ ਸਿਆਟਲ ਸ਼ਹਿਰ ਦੀ ਸਟਰੀਟ ਵਿੱਚ ਜ਼ਰੂਰ ਜਾਂਦੇ ਨੇ ਤੇ ਇਹ ਚਿਊਇੰਗਮ ਵਾਲੀ ਕੰਧ ਦੇਖ ਕੇ ਆਉਂਦੇ ਨੇ ਤੇ ਆਪ ਵੀ ਚਿਊਇੰਗਮ ਲਾ ਕੇ ਆਉਂਦੇ ਨੇ। ਇੱਕ ਦੋ ਜਾਣਿਆਂ ਦੀ ਚੌੜ ਪਈ ਸ਼ਰਾਰਤ ਨੇ ਅਮਰੀਕਾ ਦੀ ਇਹ ਸਿਆਟਲ ਸ਼ਹਿਰ ਦੀ ਸਟਰੀਟ ਨੂੰ, ਯਾਨੀ ਕਿ ਇਸ ਕੰਧ ਨੂੰ ਇੰਨਾ ਕੁ ਜ਼ਿਆਦੇ ਇਤਿਹਾਸਕ ਤੇ ਘੈਂਟ ਹੀ ਬਣਾਤਾ ਕਹਿ ਦੋ ਕਿ ਇੱਥੇ ਜਿਹੜਾ ਵੀ ਟੂਰਿਸਟ ਜਾਂਦਾ, ਉਹ ਸਿਆਟਲ ਸ਼ਹਿਰ ਜ਼ਰੂਰ ਘੁੰਮ ਕੇ ਆਉਂਦਾ ਹੀ ਆਉਂਦਾ।